ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਆਪਣੇ ਘਰ ਦੀ ਨੈਗੇਟਿਵਿਟੀ ਨੂੰ ਦੂਰ ਕਰਨ ਦੇ ਅਤੇ ਆਪਣੇ ਘਰ ਦੇ ਵਿੱਚ ਸੁੱਖ, ਸ਼ਾਂਤੀ, ਬਰਕਤ, ਤੰਦਰੁਸਤੀ, ਤਰੱਕੀ ਦੇ ਲਈ ਕੁਝ ਨੁਕਤੇ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ ਅਤੇ ਇਹ ਨੁਕਤੇ ਘਰ ਦੇ ਮੁੱਖ ਦਰਵਾਜ਼ੇ ਤੋਂ ਲੈ ਕੇ ਆਪਣੇ ਘਰ ਅੰਦਰ ਤੱਕ ਵਰਤਣੇ ਆ। ਭਾਵ ਕਿ ਘਰ ਦੇ ਮੁੱਖ ਦਰਵਾਜ਼ੇ ਤੋਂ ਲੈ ਕੇ ਘਰ ਅੰਦਰ ਤੱਕ ਆਪਾਂ ਕੁਝ ਬਦਲਾਵ ਕਰਨੇ ਆ ਅਤੇ ਇਹ ਬਦਲਾਵ ਕਰਨ ਦੇ ਬਾਅਦ ਤੁਸੀਂ ਆਪਣੇ ਘਰ ਅੰਦਰ ਹੈਰਾਨੀਜਨਕ ਨਤੀਜੇ ਦੇਖੋਗੇ। ਕੁਝ ਹੀ ਦਿਨਾਂ ਦੇ ਵਿੱਚ ਤੁਸੀਂ ਆਪਣੇ ਘਰ ਦਾ ਮਾਹੌਲ, ਆਪਣੇ ਘਰ ਦਾ ਵਾਤਾਵਰਨ ਬਦਲਿਆ ਹੋਇਆ ਖੁਦ ਮਹਿਸੂਸ ਕਰੋਗੇ। ਤਾਂ ਫਿਰ ਇਹ ਕਿਹੜੇ ਬਦਲਾਵ ਨੇ, ਕਿਹੜੇ ਨੁਕਤੇ ਨੇ, ਇਹਨਾਂ ਬਾਰੇ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਸੰਗਤ ਜੀ, ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਕਿਉਂਕਿ ਸੰਗਤ ਜੀ, ਹਰ ਬੰਦਾ ਚਾਹੁੰਦਾ ਹੈ ਕਿ ਉਹਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਬਰਕਤ ਹੋਵੇ, ਘਰ ਦੇ ਸਾਰੇ ਜੀ ਆਪਸ ਦੇ ਵਿੱਚ ਪ੍ਰੇਮ ਪਿਆਰ ਦੇ ਨਾਲ ਰਹਿਣ, ਰਲ ਮਿਲ ਕੇ ਰਹਿਣ, ਰਲ ਮਿਲ ਕੇ ਹੀ ਆਪਣੇ ਸਾਰੇ ਕੰਮ ਧੰਦੇ ਕਰਨ। ਇਸ ਕਰਕੇ ਉਹ ਰੋਜ਼-ਰੋਜ਼ ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਵੀ ਕਰਦੇ ਆ ਕਿ ਪਰਮਪਿਤਾ ਪਰਮਾਤਮਾ ਮੇਰੇ ਤੇ ਮੇਰੇ ਪਰਿਵਾਰ ਤੇ ਹਮੇਸ਼ਾ ਆਪਣੀ ਮਿਹਰ, ਆਪਣੀ ਕਿਰਪਾ ਬਣਾਈ ਰੱਖਿਓ ਜੀ। ਸਾਨੂੰ ਮਾੜੇ ਲੋਕਾਂ ਤੋਂ, ਮਾੜੀਆਂ ਸ਼ਕਤੀਆਂ ਤੋਂ ਬਚਾ ਕੇ ਰੱਖਣਾ। ਭਾਵ ਕਿ ਉਹ ਆਪਣੇ ਘਰ ਦੀ ਸੁੱਖ ਸ਼ਾਂਤੀ, ਤੰਦਰੁਸਤੀ, ਤਰੱਕੀ ਦੇ ਲਈ ਰੱਬ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਨੇ। ਤੇ ਸੰਗਤ ਜੀ, ਕੁਝ ਲੋਕ ਆਪਣੇ ਘਰ ਦੀ ਸੁੱਖ ਸ਼ਾਂਤੀ ਲਈ, ਘਰ ਦੀ ਬਰਕਤ ਦੇ ਲਈ ਜਾਂ ਆਪਣੇ ਘਰ ਨੂੰ ਕਿਸੇ ਦੀ ਮਾੜੀ ਨਜ਼ਰ ਤੋਂ, ਕੀਤੇ ਕਰਾਏ ਤੋਂ ਬਚਾਉਣ ਦੇ ਲਈ ਕਈ ਤਰ੍ਹਾਂ ਦੇ ਧਾਗੇ, ਤਵੀਤ, ਟੋਟਕੇ ਉਪਾਅ ਕਰਦੇ ਆ, ਕਈ ਤਰ੍ਹਾਂ ਦੀਆਂ ਚੀਜ਼ਾਂ ਲਿਆ ਕੇ ਆਪਣੇ ਘਰ ਵਿੱਚ ਰੱਖਦੇ ਆ। ਕੁਝ ਚੀਜ਼ਾਂ ਬਾਰੇ ਉਹਨਾਂ ਦਾ ਮੰਨਣਾ ਹੈ ਕਿ ਇਹ ਚੀਜ਼ਾਂ ਆਪਣੇ ਘਰ ਦੇ ਵਿੱਚ ਰੱਖਣ ਕਰਕੇ ਘਰ ਦੇ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣੀ ਰਹਿੰਦੀ ਆ, ਘਰ ਅੰਦਰ ਬਰਕਤ ਰਹਿੰਦੀ ਆ, ਕਿਸੇ ਚੀਜ਼ ਦੀ ਕਹਿੰਦੇ ਕਮੀ ਨਹੀਂ ਆਉਂਦੀ। ਅਤੇ ਕੁਝ ਚੀਜ਼ਾਂ ਉਹ ਆਪਣੇ ਘਰ ਦੇ ਵਿੱਚ ਇਸ ਕਰਕੇ ਲਿਆ ਕੇ ਰੱਖਦੇ ਆ ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇਹ ਚੀਜ਼ਾਂ ਰੱਖਣ ਕਰਕੇ ਸਾਡਾ ਘਰ ਨੈਗੇਟਿਵ ਐਨਰਜੀ ਤੋਂ ਬਚਿਆ ਰਹਿੰਦਾ ਹੈ, ਕਿਸੇ ਵੀ ਤਰ੍ਹਾਂ ਦੀ ਮਾੜੀ ਸ਼ਕਤੀ, ਕੋਈ ਮਾੜੀ ਊਰਜਾ ਸਾਡੇ ਘਰ ਅੰਦਰ ਦਾਖਲ ਨਹੀਂ ਹੋ ਸਕਦੀ। ਜਿਵੇਂ ਕਿ ਕੁਝ ਲੋਕ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ ਹੀ ਕਈ ਤਰ੍ਹਾਂ ਦੀਆਂ ਚੀਜ਼ਾਂ ਲਿਆ ਕੇ ਟੰਗ ਦਿੰਦੇ ਆ ਜਾਂ ਰੱਖ ਦਿੰਦੇ ਆ। ਉਹ ਇਸੇ ਕਰਕੇ ਰੱਖਦੇ ਆ ਵੀ ਸਾਡੇ ਘਰ ਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਵੇ। ਜਿਵੇਂ ਕਿ ਤੁਸੀਂ ਆਮ ਹੀ ਵੇਖਿਆ ਹੋਣਾ ਹੈ, ਕਈ ਘਰਾਂ ਦੇ ਅੱਗੇ ਨਜ਼ਰ ਵੱਟੂ ਲਗਾਏ ਹੁੰਦੇ ਆ, ਪਰ ਜੇਕਰ ਤੁਸੀਂ ਗੁਰੂ ਦੇ ਲੜ ਲੱਗੇ ਹੋ, ਗੁਰਬਾਣੀ ਦਾ ਪਾਠ ਕਰਦੇ ਹੋ, ਤਾਂ ਤੁਹਾਨੂੰ ਏਦਾਂ ਦਾ ਕੁਝ ਵੀ ਕਰਨ ਦੀ ਲੋੜ ਨਹੀਂ ਆ। ਤੁਹਾਨੂੰ ਬਹੁਤ ਸੌਖੇ ਨੁਕਤੇ ਦੱਸਣ ਜਾ ਰਹੇ ਹਾਂ। ਇਹ ਨੁਕਤੇ ਤੁਸੀਂ ਅੱਜ ਤੋਂ ਹੀ ਆਪਣੇ ਘਰ ਦੇ ਵਿੱਚ ਅਪਣਾ ਲਓ, ਤਾਂ ਦੇਖਣਾ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਨੈਗੇਟਿਵ ਊਰਜਾ ਪ੍ਰਵੇਸ਼ ਕਰ ਹੀ ਨਹੀਂ ਪਾਵੇਗੀ। ਤੁਹਾਡੇ ਘਰ ਦੇ ਵਿੱਚ ਹਮੇਸ਼ਾ ਹੀ ਸੁੱਖ, ਸ਼ਾਂਤੀ ਅਤੇ ਬਰਕਤ ਬਣੀ ਰਹੇਗੀ। ਤੁਸੀਂ ਆਪਣਾ ਘਰ ਪਰਿਵਾਰ ਦਾ ਮਾਹੌਲ ਖੁਦ ਬਦਲਿਆ ਹੋਇਆ ਮਹਿਸੂਸ ਕਰੋਗੇ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਘਰ ਦੇ ਮੁੱਖ ਦਰਵਾਜ਼ੇ ਤੇ। ਤਾਂ ਸੰਗਤ ਜੀ, ਘਰ ਦੇ ਮੁੱਖ ਦਰਵਾਜ਼ੇ ਤੇ ਕਦੇ ਵੀ ਕੋਈ ਏਦਾਂ ਦੀ ਚੀਜ਼ ਨਾ ਰੱਖੋ ਜਿਹਨੂੰ ਦੇਖ ਕੇ ਸਾਡਾ ਮਨ ਅਸ਼ਾਂਤ ਹੁੰਦਾ ਹੋਵੇ। ਇਹ ਆਪਣੇ ਬਾਰੇ ਵੀ ਸੋਚਣਾ ਹੈ ਅਤੇ ਦੂਜਿਆਂ ਬਾਰੇ ਵੀ ਸੋਚਣਾ ਹੈ, ਕਿਉਂਕਿ ਆਪਾਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਕੁਝ ਚੀਜ਼ਾਂ ਇਸ ਕਰਕੇ ਰੱਖਦੇ ਆ ਕਿ ਬਾਹਰ ਦੇ ਲੋਕਾਂ ਦੀ ਸਾਨੂੰ ਨਜ਼ਰ ਨਾ ਲੱਗ ਜਾਵੇ, ਕੋਈ ਬਾਹਰੋਂ ਸਾਡੇ ਘਰ ਅੰਦਰ ਨੈਗੇਟਿਵ ਐਨਰਜੀ ਦਾਖਲ ਨਾ ਹੋ ਪਾਵੇ। ਤਾਂ ਸੰਗਤ ਜੀ, ਇਹ ਘਰ ਦੇ ਦਰਵਾਜ਼ੇ ਦੇ ਅੱਗੇ ਰੱਖੀਆਂ ਹੋਈਆਂ ਚੀਜ਼ਾਂ ਇੱਕ ਤਾਂ ਸਾਡੇ ਮਨ ਦੀ ਭਾਵਨਾ ਦਰਸਾਉਂਦੀਆਂ ਨੇ, ਸਾਡੇ ਮਨ ਦੀ ਸਥਿਤੀ ਨੂੰ ਦਰਸਾਉਂਦੀਆਂ ਨੇ ਕਿ ਸਾਡੀ ਮਾਨਸਿਕ ਸਥਿਤੀ ਕੀ ਆ, ਅਸੀਂ ਕੀ ਸੋਚਦੇ ਹਾਂ। ਸਾਡੇ ਘਰ ਅੰਦਰ ਜੋ ਵੀ ਦਾਖਲ ਹੁੰਦਾ ਹੈ ਨਾ, ਉਹ ਸਾਡਾ ਮਨ ਪੜ੍ਹ ਲੈਂਦਾ ਹੈ ਕਿ ਇਹਦੇ ਵਿਚਾਰ ਕਿੱਦਾਂ ਦੇ ਨੇ, ਇਹਦੀ ਮਾਨਸਿਕ ਸਥਿਤੀ ਕਿੱਦਾਂ ਦੀ ਆ। ਬਾਕੀ ਕਈ ਵਾਰ ਕੁਝ ਚੀਜ਼ਾਂ ਇੱਦਾਂ ਦੀਆਂ ਵੀ ਹੁੰਦੀਆਂ ਨੇ ਜੋ ਸਾਡੇ ਲਈ ਵੀ ਤੇ ਬਾਹਰ ਦੇ ਜੀਆਂ ਦੇ ਲਈ ਵੀ ਚੰਗੀਆਂ ਨਹੀਂ ਹਨ। ਜਾਣੇ ਅਣਜਾਣੇ ਦੇ ਵਿੱਚ ਅਸੀਂ ਉਹ ਚੀਜ਼ਾਂ ਦੇ ਨਾਲ ਆਪਣਾ ਹੀ ਨੁਕਸਾਨ ਕਰ ਬੈਠਦੇ ਹਾਂ, ਕਿਉਂਕਿ ਸੰਗਤ ਜੀ, ਬਾਹਰ ਦੇ ਜੀਅ ਤਾਂ ਕਦੇ ਕਦਾਈ ਕੋਈ ਆ ਗਿਆ ਜਾਂ ਹਰ ਰੋਜ਼ ਕੋਈ ਇੱਕ ਦੋ ਜੀਅ ਬਾਹਰ ਦਾ ਕੋਈ ਸਾਡੇ ਘਰ ਅੰਦਰ ਆਵੇਗਾ। ਸਭ ਤੋਂ ਵੱਧ ਆਉਣਾ ਜਾਣਾ ਸਾਡੇ ਘਰ ਦੇ ਖੁਦ ਦੇ ਜੀਆਂ ਦਾ ਹੀ ਬਣਿਆ ਰਹਿੰਦਾ ਹੈ। ਅਸੀਂ ਖੁਦ ਹੀ ਆਪਣੇ ਘਰ ਦੀ ਦਹਿਲੀਜ਼ ਨੂੰ ਵਾਰ-ਵਾਰ ਲੰਘਦੇ ਹਾਂ। ਤਾਂ ਜਦੋਂ ਇੱਦਾਂ ਦੀਆਂ ਮਨ ਨੂੰ ਅਸ਼ਾਂਤ ਕਰਨ ਵਾਲੀਆਂ, ਭਟਕਾਉਣ ਵਾਲੀਆਂ ਚੀਜ਼ਾਂ ਦੇਖਦੇ ਹਾਂ, ਤਾਂ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਹਨਾਂ ਦਾ ਸਾਡੇ ਮਨ ਦੇ ਉੱਤੇ ਕਿੰਨਾ ਮਾੜਾ ਪ੍ਰਭਾਵ ਪੈਂਦਾ ਹੈ। ਅਸੀਂ ਜੋ ਚੀਜ਼ਾਂ ਦੇਖਦੇ ਹਾਂ ਨਾ, ਉਸੇ ਵੇਲੇ ਹੀ ਸਾਡੇ ਮਨ ਅੰਦਰ ਉੱਦਾਂ ਦੇ ਹੀ ਭੈੜੇ ਭੈੜੇ ਵਿਚਾਰ ਚੱਲਣੇ ਸ਼ੁਰੂ ਹੋ ਜਾਂਦੇ ਹਨ। ਸੋ ਇਸ ਕਰਕੇ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ ਕਦੇ ਵੀ ਕੋਈ ਇੱਦਾਂ ਦੀ ਚੀਜ਼ ਨਾ ਰੱਖੋ ਜਿਹਦੇ ਨਾਲ ਸਾਡਾ ਮਨ ਅਸ਼ਾਂਤ ਹੋਵੇ, ਸਾਡੇ ਮਨ ਅੰਦਰ ਕੋਈ ਭੈੜਾ ਵਿਚਾਰ ਆਵੇ, ਕੋਈ ਨੈਗੇਟਿਵ ਵਿਚਾਰ ਆਵੇ। ਬਲਕਿ ਇੱਦਾਂ ਦੀਆਂ ਚੀਜ਼ਾਂ ਰੱਖੋ ਜਿਨ੍ਹਾਂ ਨੂੰ ਦੇਖ ਕੇ ਮੈਲਾ ਮਨ ਵੀ ਪਵਿੱਤਰ ਹੋ ਜਾਵੇ। ਕੋਈ ਦੁਖੀ ਇਨਸਾਨ ਸਾਡੇ ਘਰ ਦੇ ਵਿੱਚ ਆਵੇ, ਕੋਈ ਅਸ਼ਾਂਤ ਇਨਸਾਨ ਸਾਡੇ ਘਰ ਦੇ ਵਿੱਚ ਆਵੇ, ਉਹਦਾ ਵੀ ਮਨ ਸ਼ਾਂਤ ਹੋ ਜਾਵੇ, ਮਨ ਖੁਸ਼ ਹੋ ਜਾਵੇ। ਅੱਜ ਤੋਂ ਹੀ ਇਹ ਸੋਚ ਕੇ ਆਪਣੇ ਘਰ ਦੇ ਦਰਵਾਜ਼ੇ ਦੇ ਅੱਗੇ ਚੀਜ਼ਾਂ ਬਦਲੋ ਕਿ ਇੱਦਾਂ ਦੀਆਂ ਚੀਜ਼ਾਂ ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ ਜਾਂ ਘਰ ਅੰਦਰ ਰੱਖਣੀਆਂ ਨੇ ਜੋ ਚੀਜ਼ਾਂ ਸਾਡੇ ਘਰ ਦੇ ਜੀਆਂ ਨੂੰ ਵੀ ਅਤੇ ਬਾਹਰੋਂ ਆਏ ਜੀਅ ਦੇ ਵੀ ਮਨ ਨੂੰ ਸਕੂਨ ਦੇਣ। ਕਿਉਂਕਿ ਸੰਗਤ ਜੀ, ਜਦੋਂ ਅਸੀਂ ਚੰਗਾ ਸੋਚਾਂਗੇ ਤਾਂ ਹੀ ਸਾਡੇ ਨਾਲ ਚੰਗਾ ਹੋਵੇਗਾ। ਤੁਸੀਂ ਬਾਹਰ ਦੇ ਜੀਆਂ ਤੋਂ ਆਪਣੇ ਆਪ ਨੂੰ ਕੋਈ ਖਤਰਾ ਮਹਿਸੂਸ ਨਾ ਕਰੋ, ਬਲਕਿ ਇਹ ਭਾਵਨਾ ਰੱਖੋ ਕਿ ਕੋਈ ਦੁਖੀ ਹੋਇਆ ਇਨਸਾਨ, ਕੋਈ ਭਟਕਿਆ ਭਟਕਾਉਂਦਾ ਇਨਸਾਨ ਵੀ ਸਾਡੇ ਘਰ ਅੰਦਰ ਆਵੇ, ਕੋਈ ਮੈਲੇ ਮਨ ਵਾਲਾ, ਮੈਲੇ ਵਿਚਾਰਾਂ ਵਾਲਾ ਬੰਦਾ ਵੀ ਸਾਡੇ ਘਰ ਅੰਦਰ ਆਵੇ, ਉਹ ਵੀ ਪਵਿੱਤਰ ਹੋ ਕੇ ਜਾਵੇ। ਜਦੋਂ ਇਹ ਸੋਚ ਸੋਚ ਕੇ ਤੁਸੀਂ ਕੋਈ ਵੀ ਚੀਜ਼ ਰੱਖੋਗੇ, ਪਹਿਲਾਂ ਤਾਂ ਉੱਥੇ ਹੀ ਤੁਹਾਡਾ ਇਹ ਨੇਕ ਕਰਮ ਚੰਗਾ ਕਰਮ ਬਣ ਜਾਵੇਗਾ, ਕਿਉਂਕਿ ਸਾਡੇ ਘਰ ਆਏ ਜੀਆਂ ਦੇ ਉੱਤੇ ਵੀ ਉਹਦਾ ਚੰਗਾ ਅਸਰ ਹੋਵੇਗਾ, ਘਰ ਦੇ ਜੀਆਂ ਤੇ ਵੀ ਉਹਦਾ ਚੰਗਾ ਅਸਰ ਹੋਵੇਗਾ। ਤਾਂ ਘਰ ਦੇ ਅੱਗੇ ਜਿਵੇਂ ਕੋਈ ਨਾ ਕੋਈ ਫੁੱਲਾਂ ਵਾਲੇ ਬੂਟੇ, ਕੋਈ ਫੁੱਲਾਂ ਵਾਲੀਆਂ ਵੇਲਾਂ ਰੱਖੋ ਜਾਂ ਕੋਈ ਐਸੀ ਚੀਜ਼ ਰੱਖੋ ਜਿਹਨੂੰ ਦੇਖਦਿਆਂ ਸਾਰ ਹੀ ਸਾਨੂੰ ਸਾਡਾ ਗੁਰੂ ਯਾਦ ਆਵੇ, ਪਰਮ ਪਿਤਾ ਪਰਮਾਤਮਾ ਦੀ ਯਾਦ ਆਵੇ, ਸਾਡਾ ਮਨ ਪਵਿੱਤਰ ਹੋ ਜਾਵੇ, ਸ਼ਾਂਤ ਹੋ ਜਾਵੇ। ਕੁਝ ਜਦੋਂ ਏਦਾਂ ਦੀਆਂ ਚੀਜ਼ਾਂ ਰੱਖਾਂਗੇ, ਮਨ ਨੂੰ ਖੁਸ਼ ਕਰਨ ਵਾਲੀਆਂ, ਮਨ ਨੂੰ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਦੇ ਨਾਲ ਜੋੜਨ ਵਾਲੀਆਂ, ਤਾਂ ਜੋ ਚੀਜ਼ਾਂ ਦੇਖਾਂਗੇ ਉੱਦਾਂ ਦੇ ਵਿਚਾਰ ਸਾਡੇ ਮਨ ਅੰਦਰ ਚੱਲਣੇ ਸ਼ੁਰੂ ਹੋ ਜਾਣਗੇ। ਫਿਰ ਭਾਵੇਂ ਸਾਡੇ ਘਰ ਦੇ ਜੀ ਆ, ਭਾਵੇਂ ਕੋਈ ਬਾਹਰ ਦਾ ਜੀ ਸਾਡੇ ਘਰੇ ਆਇਆ ਏ, ਉਹੀ ਸੋਚ ਲੈ ਕੇ ਸਾਡੇ ਘਰ ਅੰਦਰ ਪ੍ਰਵੇਸ਼ ਹੋਵੇਗਾ ਤੇ ਉਹੀ ਐਨਰਜੀ ਸਾਨੂੰ ਦੇ ਕੇ ਜਾਵੇਗਾ, ਕਿਉਂਕਿ ਜੋ ਅਸੀਂ ਸੋਚਦੇ ਆ ਨਾ, ਉਹੀ ਐਨਰਜੀ ਸਾਡੇ ਅੰਦਰੋਂ ਬਾਹਰ ਨਿਕਲਦੀ ਹੈ, ਉਹੀ ਤਰੰਗਾਂ ਸਾਡੇ ਅੰਦਰੋਂ ਬਾਹਰ ਨਿਕਲਦੀਆਂ ਨੇ। ਤੇ ਫਿਰ ਇੱਦਾਂ ਦੀਆਂ ਚੀਜ਼ਾਂ ਰੱਖੋ ਜਿਹਨੂੰ ਦੇਖ ਕੇ ਸਭ ਦਾ ਮਨ ਸ਼ਾਂਤ ਹੋਵੇ, ਖੁਸ਼ ਹੋਵੇ, ਮਨ ਪਵਿੱਤਰ ਹੋਵੇ, ਮਨ ਗੁਰੂ ਚਰਨਾਂ ਦੇ ਨਾਲ ਜੁੜੇ। ਜਿਵੇਂ ਘਰ ਅੰਦਰ ਜਿੱਥੇ ਵੀ ਅਸੀਂ ਆਪਣੇ ਮਹਿਮਾਨਾਂ ਨੂੰ ਬਿਠਾਉਂਦੇ ਹਾਂ ਜਾਂ ਆਪਾਂ ਖੁਦ ਬੈਠਦੇ ਹਾਂ, ਉੱਥੇ ਹਲਕੀ ਜਿਹੀ ਆਵਾਜ਼ ਦੇ ਵਿੱਚ ਤੁਸੀਂ ਸਿਮਰਨ ਲਗਾ ਸਕਦੇ ਹੋ, ਮੂਲ ਮੰਤਰ ਜੀ ਦਾ ਜਾਪ ਲਗਾ ਸਕਦੇ ਹੋ। ਸੰਗਤ ਜੀ, ਆਪਾਂ ਨਾ ਆਪਣੇ ਘਰ ਦੇ ਵਿੱਚ ਵੀ ਹਮੇਸ਼ਾ ਮੂਲ ਮੰਤਰ ਜੀ ਦਾ ਜਾਪ ਲਾ ਕੇ ਰੱਖਦੇ ਹਾਂ। ਦੋ ਸਾਲ ਹੋ ਗਏ ਆ ਲਗਭਗ, ਦਿਨ ਰਾਤ ਆਪਣੇ ਘਰ ਦੇ ਵਿੱਚ ਹਲਕੀ ਜਿਹੀ ਆਵਾਜ਼ ਵਿੱਚ ਮੂਲ ਮੰਤਰ ਜੀ ਦਾ ਜਾਪ ਚੱਲਦਾ ਹੈ। ਯਕੀਨ ਕਰਕੇ ਜਾਣੋਗੇ, ਆਪਣੇ ਖੁਦ ਦੇ ਮਨ ਦੀ ਸਥਿਤੀ ਤਾਂ ਬਦਲੀ ਹੀ ਬਦਲੀ ਆ, ਬਲਕਿ ਮੈਂ ਘਰ ਆਏ ਜੀਆਂ ਦੇ ਮਨ ਦੇ ਉੱਤੇ ਇਸ ਚੀਜ਼ ਦਾ ਪੈਂਦਾ ਹੋਇਆ ਪ੍ਰਭਾਵ ਦੇਖਿਆ ਹੈ ਕਿ ਆਉਂਦਿਆਂ ਸਾਰ ਉਹਨਾਂ ਨੇ ਪਹਿਲਾਂ ਇਹੋ ਗੱਲ ਕਰਨੀ ਹੈ ਕਿ ਗੁਰਬਾਣੀ ਸੁਣ ਕੇ, ਮੂਲ ਮੰਤਰ ਜੀ ਦਾ ਜਾਪ ਸੁਣ ਕੇ ਮਨ ਨੂੰ ਕਿੰਨੀ ਸ਼ਾਂਤੀ ਮਿਲਦੀ ਹੈ, ਕਿੰਨਾ ਸਕੂਨ ਮਿਲਦਾ ਹੈ। ਅਤੇ ਕਈ ਵਾਰ ਕੁਝ ਜੀ ਤਾਂ ਜਿਵੇਂ ਹੀ ਅੰਦਰ ਦਾਖਲ ਹੁੰਦੇ ਆ, ਕੰਨਾਂ ਦੇ ਵਿੱਚ ਮੂਲ ਮੰਤਰ ਜੀ ਦੇ ਜਾਪ ਦੀ ਆਵਾਜ਼ ਪੈਂਦੀ ਆ, ਤਾਂ ਉਹ ਨਾਲ ਨਾਲ ਮੂਲ ਮੰਤਰ ਜੀ ਦਾ ਜਾਪ ਕਰਦੇ ਹੋਏ ਹੀ ਘਰ ਅੰਦਰ ਦਾਖਲ ਹੁੰਦੇ ਆ। ਸਾਡੇ ਘਰ ਦੇ ਖੁਦ ਦੇ ਜੀਅ ਵੀ ਏਦਾਂ ਹੀ ਆ। ਤਾਂ ਇਹ ਦੇਖ ਕੇ ਮਨ ਨੂੰ ਬਹੁਤ ਸ਼ਾਂਤੀ ਸਕੂਨ ਮਿਲਦਾ ਹੈ ਕਿ ਚਲੋ ਕਿਸੇ ਬਹਾਨੇ ਹੀ ਸਹੀ ਕਿਸੇ ਵੀ ਜੀਅ ਦੇ ਮੁਖ ਤੇ ਇੱਕ ਵਾਰ ਰਸਨਾ ਦੇ ਉੱਤੇ ਮੂਲ ਮੰਤਰ ਜੀ ਦਾ ਜਾਪ ਤਾਂ ਆਇਆ। ਅਤੇ ਦੂਸਰੀ ਗੱਲ ਸੰਗਤ ਜੀ, ਜਦੋਂ ਕਿ ਜਦੋਂ ਕੋਈ ਬਾਹਰੋਂ ਆਇਆ ਜੀ ਸਾਡੇ ਘਰ ਅੰਦਰ ਪਰਮਾਤਮਾ ਦਾ ਨਾਮ ਲੈਂਦਾ ਏ, ਤਾਂ ਆਪਾਂ ਸੋਚ ਵੀ ਨਹੀਂ ਸਕਦੇ ਵੀ ਉਹਦੇ ਕਰਕੇ ਸਾਡਾ ਕਿੰਨਾ ਭਲਾ ਹੋ ਸਕਦਾ ਏ, ਕਿਉਂਕਿ ਸਾਨੂੰ ਨਹੀਂ ਪਤਾ ਕਿ ਜੋ ਜੀ ਸਾਡੇ ਘਰ ਵਿੱਚ ਆਇਆ ਹੈ ਉਹ ਕਿੰਨੀ ਸੱਚੀ ਸੁੱਚੀ ਆਤਮਾ ਵਾਲਾ ਹੋਵੇ, ਉਹਦਾ ਕੋਈ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਕਿੰਨਾ ਪਿਆਰਾ ਰਿਸ਼ਤਾ ਹੋਵੇ। ਤਾਂ ਉਹਦੇ ਇੱਕ ਵਾਰ ਵਾਹਿਗੁਰੂ ਜੀ ਕਹਿਣ ਦੇ ਨਾਲ, ਮੂਲ ਮੰਤਰ ਜਾਪ ਕਰਨ ਦੇ ਨਾਲ ਉਹਦਾ ਤਾਂ ਭਲਾ ਹੋਣਾ ਹੀ ਹੋਣਾ, ਉਹ ਸਾਡਾ ਵੀ ਭਲਾ ਕਰਕੇ ਜਾਵੇਗਾ। ਸੋ ਇਸ ਤਰ੍ਹਾਂ ਨਾ ਆਪਾਂ ਆਪਣੇ ਘਰ ਦੇ ਵਿੱਚ ਵਾਹਿਗੁਰੂ ਜੀ ਦਾ ਜਾਪ ਜਾਂ ਮੂਲ ਮੰਤਰ ਜੀ ਦਾ ਜਾਪ ਲਗਾ ਕੇ ਰੱਖ ਸਕਦੇ ਹਾਂ, ਪਰ ਲਗਾਉਣਾ ਹਲਕੀ ਜਿਹੀ ਆਵਾਜ਼ ਜੇ, ਜੋ ਆਵਾਜ਼ ਹਲਕੀ ਹਲਕੀ ਕੰਨਾਂ ਦੇ ਵਿੱਚ ਪਵੇ, ਮਨ ਨੂੰ ਸਕੂਨ ਹੋਵੇ, ਪਤਾ ਹੀ ਨਾ ਲੱਗੇ ਕਿ ਇਹ ਆਵਾਜ਼ ਆ ਕਿੱਥੋਂ ਰਹੀ ਹੈ। ਤੇ ਦੂਸਰੀ ਗੱਲ, ਜਦੋਂ ਸਵੇਰੇ ਸਵੇਰ ਭੈਣਾਂ ਬੀਬੀਆਂ ਉੱਠਦੀਆਂ ਨੇ ਤਾਂ ਉਹ ਇੱਕ ਕੰਮ ਜ਼ਰੂਰ ਕਰਿਆ ਕਰੋ। ਪੁਰਾਣੇ ਵੇਲਿਆਂ ਦੇ ਵਿੱਚ ਕਹਿੰਦੇ ਔਰਤਾਂ ਏਦਾਂ ਹੀ ਕਰਦੀਆਂ ਸਨ ਕਿ ਜਦੋਂ ਸਵੇਰੇ ਉੱਠਣਾ, ਨਿਤਨੇਮ ਕਰਨਾ, ਨਿਤਨੇਮ ਕਰਨ ਤੋਂ ਬਾਅਦ ਪਹਿਲਾਂ ਆਪਣੇ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਣਾ, ਮੁੱਖ ਦਰਵਾਜ਼ਾ ਖੋਲ੍ਹ ਕੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਘਰ ਪਰਿਵਾਰ ਦੇ ਉੱਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣਾ, ਇਸ ਘਰ ਦੀਆਂ ਦਹਿਲੀਜ਼ਾਂ ਤੋਂ ਕੋਈ ਵੀ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਪ੍ਰਵੇਸ਼ ਨਾ ਕਰ ਪਾਵੇ। ਹੇ ਵਾਹਿਗੁਰੂ ਜੀ, ਜੋ ਜੀਅ ਵੀ ਸਾਡੇ ਘਰ ਅੰਦਰ ਆਵੇ, ਖੁਸ਼ੀਆਂ ਦੇ ਸੁੱਖ ਦੇ ਸੁਨੇਹੇ ਲੈ ਕੇ ਆਵੇ ਅਤੇ ਖੁਸ਼ੀ ਖੁਸ਼ੀ ਜਾਵੇ। ਭਾਵ ਕਿ ਇੱਕ ਵਾਰ ਨਿਤਨੇਮ ਕਰਨ ਤੋਂ ਬਾਅਦ ਆਪਣੇ ਘਰ ਦਾ ਮੁੱਖ ਦਰਵਾਜ਼ਾ ਖੋਲ੍ਹ ਕੇ ਘਰ ਦੇ ਦਰਵਾਜ਼ੇ ਦੇ ਅੱਗੇ ਇਹ ਅਰਦਾਸ ਬੇਨਤੀ ਜ਼ਰੂਰ ਕਰਕੇ ਆਇਆ ਕਰੋ। ਅਤੇ ਘਰ ਦਾ ਮੁੱਖ ਦਰਵਾਜ਼ਾ ਜਿੰਨਾ ਹੀ ਸਾਫ਼ ਸੁਥਰਾ ਹੋਵੇ, ਭਾਵ ਕਿ ਸਾਡੇ ਘਰ ਦੀ ਐਂਟਰੀ ਜਿੰਨੀ ਹੀ ਸਾਫ਼ ਸੁਥਰੀ ਹੋਵੇਗੀ ਨਾ, ਸਾਡਾ ਅਤੇ ਬਾਹਰੋਂ ਆਏ ਜੀਵਾਂ ਦਾ ਮਨ ਉਹਨੂੰ ਦੇਖ ਕੇ ਉਨਾ ਹੀ ਖੁਸ਼ ਹੋਵੇਗਾ, ਸ਼ਾਂਤ ਹੋਵੇਗਾ। ਬਾਕੀ ਘਰ ਦੇ ਵਿੱਚ ਵੀ ਮੂਲ ਮੰਤਰ ਜੀ ਦਾ ਜਾਪ ਤਾਂ ਲਗਾਉਣਾ ਹੀ ਲਗਾਉਣਾ, ਸਾਹਮਣੇ ਇੱਕ ਤਸਵੀਰ ਵੀ ਸ਼ਬਦ ਗੁਰੂ ਦੀ ਜ਼ਰੂਰ ਲਗਾਓ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਵੀ ਸਾਡੇ ਘਰ ਦੇ ਵਿੱਚ ਇੱਕ ਜਗ੍ਹਾ ਐਸੀ ਨਿਰਧਾਰਤ ਹੋਣੀ ਚਾਹੀਦੀ ਹੈ ਜਿੱਥੇ ਬੈਠ ਕੇ ਆਪਾਂ ਰੋਜ਼ਾਨਾ ਪਾਠ ਕਰਦੇ ਹਾਂ। ਜਗ੍ਹਾ ਵੱਡੀ ਹੋਵੇ, ਛੋਟੀ ਹੋਵੇ, ਕੋਈ ਫਰਕ ਨਹੀਂ ਪੈਂਦਾ, ਆਪਣੇ ਬੈਠਣ ਜੋਗੀ ਜਗ੍ਹਾ ਹੀ ਚਾਹੀਦੀ ਆ। ਬਸ ਉਸ ਜਗ੍ਹਾ ਦੇ ਪ੍ਰਤੀ ਸਾਡੀ ਸ਼ਰਧਾ ਹੋਣੀ ਚਾਹੀਦੀ ਆ, ਕਿਉਂਕਿ ਸੰਗਤ ਜੀ ਜਿੱਥੇ ਬੈਠ ਕੇ ਆਪਾਂ ਰੋਜ਼ਾਨਾ ਪਾਠ ਕਰਦੇ ਹਾਂ, ਪਰਮਾਤਮਾ ਨੂੰ ਯਾਦ ਕਰਦੇ ਹਾਂ ਨਾ, ਉਹ ਜਗ੍ਹਾ ਹੀ ਬੜੀ ਪਵਿੱਤਰ ਹੋ ਜਾਂਦੀ ਹੈ, ਬਹੁਤ ਤਾਕਤਵਰ ਹੋ ਜਾਂਦੀ ਹੈ। ਇਸ ਕਰਕੇ ਇੱਕ ਜਗ੍ਹਾ ਨਿਰਧਾਰਤ ਕਰੋ ਅਤੇ ਜਦੋਂ ਵੀ ਆਪਣੇ ਘਰੋਂ ਬਾਹਰ ਜਾਣਾ ਹੈ, ਉੱਥੇ ਖੜ੍ਹ ਕੇ ਅਰਦਾਸ ਬੇਨਤੀ ਕਰਕੇ ਜਾਣੀ ਹੈ। ਜਦੋਂ ਬਾਹਰੋਂ ਆਪਣੇ ਘਰ ਨੂੰ ਆਉਣਾ ਹੈ, ਸਭ ਤੋਂ ਪਹਿਲਾਂ ਉਸੇ ਜਗ੍ਹਾ ਤੇ ਜਾਓ ਜਿੱਥੇ ਬੈਠ ਕੇ ਤੁਸੀਂ ਪਾਠ ਪੂਜਾ ਕਰਦੇ ਹੋ। ਜੇ ਕਿਸੇ ਵੀ ਤਰ੍ਹਾਂ ਦੀ ਕੋਈ ਨੈਗੇਟਿਵ ਐਨਰਜੀ ਬਾਹਰੋਂ ਤੁਹਾਡੇ ਨਾਲ ਆਈ ਵੀ ਹੋਵੇਗੀ ਤਾਂ ਉਸ ਜਗ੍ਹਾ ਤੇ ਆ ਕੇ ਉਹ ਨੈਗੇਟਿਵ ਐਨਰਜੀ ਦਾ ਪ੍ਰਭਾਵ ਆਪਣੇ ਆਪ ਖਤਮ ਹੋ ਜਾਣਾ ਹੈ। ਸੋ ਘਰੋਂ ਬਾਹਰ ਜਾਣਾ ਲੱਗਿਆ ਨੂੰ ਅਰਦਾਸ ਬੇਨਤੀ ਕਰਕੇ ਜਾਣੀ ਆ, ਆਪਣੇ ਗੁਰੂ ਨੂੰ ਮਿਲ ਕੇ ਜਾਣਾ ਹੈ, ਗੁਰੂ ਨੂੰ ਨਾਲ ਲੈ ਕੇ ਜਾਣਾ ਹੈ ਅਤੇ ਘਰ ਆ ਕੇ ਵੀ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੇ ਅੱਗੇ ਹੀ ਨਮਸਕਾਰ ਕਰਨੀ ਆ। ਜਦੋਂ ਮਨ ਬਹੁਤ ਜ਼ਿਆਦਾ ਅਸ਼ਾਂਤ ਹੋਵੇ, ਕਿਸੇ ਗੱਲ ਦੀ ਸਮਝ ਨਹੀਂ ਆ ਰਹੀ, ਉਦੋਂ ਵੀ ਉਸ ਜਗ੍ਹਾ ਤੇ ਜਾ ਕੇ ਬੈਠੋ ਜਿੱਥੇ ਤੁਸੀਂ ਰੋਜ਼ ਪਾਠ ਕਰਦੇ ਹੋ। ਅਤੇ ਸਭ ਤੋਂ ਜ਼ਰੂਰੀ ਗੱਲ, ਮਹਾਂਪੁਰਖ ਜੀ ਕਹਿੰਦੇ ਸਾਡੇ ਘਰ ਦੇ ਵਿੱਚ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਆਉਣੀ ਚਾਹੀਦੀ ਜਿਹਦੇ ਨਾਲ ਕਿਸੇ ਦੀ ਬਦ ਦੁਆ, ਬਦ ਅਸੀਸ ਜੁੜੀ ਹੋਵੇ, ਕਿਉਂਕਿ ਸੰਗਤ ਜੀ ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ, ਅਸੀਂ ਜਾਣੇ ਅਣਜਾਣੇ ਦੇ ਵਿੱਚ ਕੁਝ ਚੀਜ਼ਾਂ ਇੱਦਾਂ ਦੀਆਂ ਘਰ ਦੇ ਵਿੱਚ ਲੈ ਆਉਂਦੇ ਹਾਂ। ਖਾਸ ਕਰਕੇ ਪੈਸਾ ਜਦੋਂ ਸਾਡੇ ਘਰ ਦੇ ਵਿੱਚ ਆਉਂਦਾ ਹੈ ਨਾ, ਪੈਸੇ ਦਾ ਧਿਆਨ ਰੱਖਣਾ ਹੈ ਕਿ ਜੋ ਪੈਸਾ ਸਾਡੇ ਘਰ ਦੇ ਵਿੱਚ ਆਵੇ ਹੱਕ ਸੱਚ ਦੀ ਕਿਰਤ ਕਮਾਈ ਦਾ ਹੋਵੇ, ਕਦੇ ਵੀ ਬੇਈਮਾਨੀ ਦਾ, ਕਿਸੇ ਦੇ ਨਾਲ ਝੂਠ ਫਰੇਬ ਕਰਕੇ ਠੱਗੀ ਮਾਰ ਕੇ ਪੈਸਾ ਘਰ ਨਾ ਆਵੇ, ਕਿਉਂਕਿ ਇੱਦਾਂ ਦਾ ਪੈਸਾ ਸਾਡੇ ਘਰ ਦੀ ਸੁੱਖ ਸ਼ਾਂਤੀ, ਸਾਡੇ ਘਰ ਦੀ ਬਰਕਤ ਨੂੰ ਰੋੜ ਕੇ ਲੈ ਜਾਂਦਾ ਹੈ। ਸਭ ਤੋਂ ਪਹਿਲਾਂ ਇਹ ਪੈਸਾ ਸਾਡੀ ਨੀਂਦ, ਸਾਡਾ ਚੈਨ ਸਾਡੇ ਤੋਂ ਖੋਹ ਲੈਂਦਾ ਹੈ। ਉਸ ਤੋਂ ਬਾਅਦ ਸਾਡੇ ਘਰ ਦੇ ਵਿੱਚ ਕਈ ਤਰ੍ਹਾਂ ਦੇ ਦੁੱਖ ਦਲਿੱਦਰ ਆ ਜਾਂਦੇ ਨੇ। ਸੋ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਹੀ ਬਰਕਤਾਂ ਨੇ। ਜਦੋਂ ਵੀ ਕੋਈ ਚੀਜ਼ ਬਾਹਰੋਂ ਲੈ ਕੇ ਆਉਂਦੇ, ਪਹਿਲਾਂ ਪਰਮ ਪਿਤਾ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ, ਵਾਹਿਗੁਰੂ ਜੀ ਇਹ ਜੋ ਵੀ ਚੀਜ਼ ਮੇਰੇ ਘਰ ਦੇ ਵਿੱਚ ਆਈ ਆ ਤੁਹਾਡੀ ਦਿੱਤੀ ਦਾਤ ਆ, ਤੁਹਾਡੀ ਦਿੱਤੀ ਕਮਾਤ ਆ, ਮਾਲਕ ਦਾ ਸ਼ੁਕਰਾਨਾ ਕਰੋ। ਅਤੇ ਹਰ ਰੋਜ਼ ਆਪਣੇ ਲਈ ਅਤੇ ਆਪਣੇ ਪਰਿਵਾਰ ਦੇ ਲਈ, ਆਪਣੇ ਘਰ ਦੇ ਲਈ ਇੰਜ ਮਹਿਸੂਸ ਜ਼ਰੂਰ ਕਰਿਆ ਕਰੋ ਕਿ ਜਿਵੇਂ ਪਰਮ ਪਿਤਾ ਪਰਮਾਤਮਾ ਜੀ ਮੇਰੇ ਤੇ ਕਿਰਪਾ ਕਰ ਰਹੇ ਨੇ, ਉਹ ਕਿਰਪਾ ਨੂੰ ਮਹਿਸੂਸ ਕਰਿਆ ਕਰੋ। ਕਿਉਂਕਿ ਸੰਗਤ ਜੀ ਜਿਸ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਹੁੰਦਾ ਹੈ, ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਘਰ ਦੇ ਜੀ ਗੁਰਬਾਣੀ ਦਾ ਪਾਠ ਕਰਦੇ ਆ, ਨਾਮ ਜਪਦੇ ਆ, ਉਸ ਘਰ ਦੇ ਉੱਤੇ ਹਮੇਸ਼ਾ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਰਹਿੰਦਾ ਹੈ। ਮਹਾਂਪੁਰਖ ਜੀ ਕਹਿੰਦੇ ਉੱਥੇ ਸ਼ਹੀਦਾਂ ਸਿੰਘਾਂ ਦੇ ਪਹਿਰੇ ਲੱਗ ਜਾਂਦੇ ਆ। ਕੋਈ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਤੁਹਾਨੂੰ ਨੁਕਸਾਨ ਪਹੁੰਚਾਉਣ ਦੀ ਤਾਂ ਬਹੁਤ ਦੂਰ ਦੀ ਗੱਲ ਆ, ਕੋਈ ਸੋਚ ਵੀ ਨਹੀਂ ਸਕਦਾ। ਸੋ ਸੰਗਤ ਜੀ ਜੇਕਰ ਆਪਣੇ ਆਪ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਮੰਨਦੇ ਹੋ ਤਾਂ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਗੁਰਬਾਣੀ ਦਾ ਪਾਠ ਕਰੋ, ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ, ਫਿਰ ਆਪਣੇ ਘਰ ਦੇ ਕੰਮਾਂ ਕਾਰਾਂ ਨੂੰ ਹੱਥ ਪਾਓ। ਗੁਰੂ ਨਾਨਕ ਪਾਤਸ਼ਾਹ ਕਿਤੇ ਨਹੀਂ ਗਏ, ਸਾਡੇ ਨਾਲ ਆ, ਸਾਡੇ ਅੰਗ ਸੰਗ ਨੇ, ਬਸ ਉਹਨਾਂ ਨੂੰ ਮਹਿਸੂਸ ਕਰਨ ਦੀ ਲੋੜ ਆ।